ਮੈਂ ਕੱਲ ਮਮਦੋਟ ਤੋਂ ਪਿੰਡ ਨੂੰ ਜਾ ਰਿਹਾ ਸੀ ਤੇ ਮੇਰਾ ਛਾਈਆਂ ਕੋਲ ਮੋਬਾਈਲ ਡਿੱਗ ਪਿਆ ਸੀ। ਫਿਰ ਮੈਂ ਗਰੁੱਪਾਂ ਵਿੱਚ ਸ਼ੇਅਰ ਕੀਤਾ, ਇਹਨਾਂ ਨੂੰ ਲੱਭ ਗਿਆ ਬੰਦਿਆਂ ਨੂੰ। ਇਹਨਾਂ ਮੈਨੂੰ ਫੋਨ ਕੀਤਾ ਸਾਢੇ ਨੌ ਵਜੇ ਮੇਰੀ ਮੋਬਾਈਲ ਤੋਂ ਹੀ, ਮੁੰਡੇ ਦੇ ਮੁੰਡੇ ਦੇ ਮੋਬਾਈਲ ਤੇ, ਤੇ ਤੇਰਾ ਮੋਬਾਈਲ ਲੱਭ ਗਿਆ ਤੇ ਲੈ ਜਾ। ਮੈਂ ਮੋਬਾਈਲ ਲੈਣ ਗਿਆ, ਮੈਂ ਗਿਆ ਫਿਰ ਨਾ ਆਖਿਆ ਫਨੀ ਆ ਜਾ। ਮੈਂ ਫਨੀਆ ਗਿਆ ਤੇ ਉੱਥੋਂ ਇਹਨਾਂ ਫਿਰ ਕਿਹਾ ਵੀ ਆ ਜਾ ਸਾਡੇ ਉੱਥੇ ਦੁਕਾਨ ਤੇ ਗਿਆ। ਉੱਥੋਂ ਮੈਂ ਵਾਪਸੀ ਆਇਆ ਤੇ ਉੱਥੇ ਮੈਂ ਅਜੇ ਰੁਕਾ ਹੀ ਹਾਂ ਤੇ ਇਹਨਾਂ ਮੈਨੂੰ ਲਲਕਾਰਾ ਮਾਰ ਕੇ ਨਾ ਢਾਹ ਲਿਆ। ਉੱਥੇ ਮੈਨੂੰ ਇਹਨਾਂ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਫਿਰ ਮੈਨੂੰ ਘਰ ਦੇ ਗਏ ਨੇ, ਮੈਂ ਥੱਲੋਂ ਕੱਢਣ ਨੂੰ ਹਥਿਆਰ ਵੀ ਗਏ ਸੀ, ਪਿਸਤੌਲ ਵੀ, ਬੰਦੂਕਾਂ ਵੀ, ਬੜਾ ਕੁਛ ਗਿਆ ਸੀ।
ਕਿੰਨੇ ਜਣੇ ਹੈਗੇ ਸੀ ਤੇ ਕਾਹਦੇ ਕਾਹਦੇ ਨਾਲ ਸੱਟਾਂ ਮਾਰੀਆਂ ਨੇ?
ਇਹਨਾਂ ਕੋਲ ਕਿਰਪਾਨਾਂ ਸੀ, ਡੰਡੇ ਸੀ, ਪਿਸਤੌਲ ਸੀ, ਦੋ ਬੰਦੂਕਾਂ ਸੀ ਤੇ ਉਹ ਇਹ ਬਾਰਾਂ ਜਣੇ, ਗਿਆਰਾਂ ਜਣੇ।
ਕਿੰਨੇ ਜਣੇ ਸੀ? ਕਾਰਨ?
ਕਾਰਨ ਬਸ ਇਹ ਚਿੱਟੇ ਦਾ ਕੰਮ ਕਰਦੇ ਆ, ਕਰਦੇ ਅੱਜ ਤੋਂ ਵੀਹ ਸਾਲ ਪਹਿਲਾਂ ਪੱਕੇ ਨੇ। ਇਹਨਾਂ ਦਾ ਕਹਿਣ ਦਾ ਮਤਲਬ ਵੀ ਇਹ ਬੰਦਾ ਸਾਨੂੰ ਸੀਆਈਡੀ ਕਰਕੇ ਫੜਾਦਾ। ਮੈਂ ਆਖਿਆ ਵੀ ਮੇਰਾ ਕਿਹੜੇ ਵੀ ਨਾਂ ਆ ਜਾਵੇ। ਅੱਗੇ ਐਸਐਚਓ ਸਾਹਿਬ ਵੀ ਆਏ ਨੇ, ਉਹ ਅੱਜ ਨੂੰ ਦੋ ਮਹੀਨੇ ਹੋ ਗਏ ਨੇ ਇੱਥੇ ਆਏ ਨੂੰ, ਉਸ ਬੰਦੇ ਦਾ ਮੇਰੇ ਕੋਲ ਨੰਬਰ ਵੀ ਨਹੀਂਗਾ। ਕੋਈ ਵੀ ਇੱਥੇ ਸੀਆਈਡੀ ਕਿਸੇ ਕੋਲ ਪੁੱਛ ਲਓ, ਸਿਰਫ ਸਾਡਾ ਕੋਰ ਕਮੇਟੀ 'ਚ ਨਾਂ ਹੈਗਾ। ਉਹ ਸਾਨੂੰ ਇਹ ਪੁੱਛ ਲੈਂਦੇ ਨੇ ਕਦੇ ਕਦੇ ਵੀ ਸਾਡੀ ਮੀਟਿੰਗ ਹੈ, ਇਹ ਕੋਲ ਆ ਜਾਂਦੇ ਨੇ ਜੀਓ ਵਾਲੇ, ਹੋਰ ਸਾਡਾ ਕੋਈ। ਮੈਂ ਕਿਹਾ ਕਦੀ ਗਰੰਟੀ ਆ, ਸਹੁੰ ਚੱਕਣ ਨੂੰ ਤਿਆਰ ਆ ਪੁੱਤਰ ਜੇ ਕੋਈ।
ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਆਹ ਲਾਈਆਂ ਨੇ ਪੱਟ ਤੇ, ਆਹ ਕਿਰਪਾਨਾਂ ਮਾਰੀਆਂ ਨੇ ਪੈਰ ਤੇ, ਆਹ ਪਿੱਛੇ ਸੱਟ ਲਾਈਆਂ ਨੇ, ਆਹ ਕੰਨਾਂ ਦੇ ਦੋਵੇਂ ਪਰਦੇ ਪਾਟ ਗਏ ਨੇ, ਸੁਣਾਈ ਨਹੀਂ ਦੇ।
ਤੁਹਾਨੂੰ ਫਿਰ ਇੱਥੇ ਕਿਵੇਂ ਲਿਆਂਦਾ ਗਿਆ?
ਇਹ ਰਾਤ ਫਿਰ ਸਾਡੇ ਉੱਥੇ ਗਏ ਨੇ, ਥੱਲੋਂ ਮੈਨੂੰ ਕੱਢ ਕੇ ਲਿਆਂਦਾ ਨੇ ਤੇ ਫਿਰ ਗੱਡੀ ਦੇ ਇੱਥੇ ਰਾਤੀ ਦਾਖਲ ਕਰਾਇਆ।
ਅਹ, ਅਹ, ਅਸਲ ਕਾਰਨ ਕੀ ਬਣਿਆ ਤੁਹਾਡੀ ਇਹ ਜਿਹੜਾ ਸੱਟਾਂ ਮਾਰਨ ਦਾ?
ਅਸਲ ਕਾਰਨ ਇਹ ਵੀ ਇਹ ਦੂਜਾ ਸਾਡੀ ਸੀਆਈਡੀ ਕਰਦਾ ਬਸ।
ਕਾਹਦੀ?
ਵੀ ਇਹ ਚਿੱਟਾ ਵੇਚਦੇ ਨੇ।
ਇਹਦਾ ਜੀ ਮੋਬਾਈਲ ਡਿੱਗ ਪਿਆ। ਇਹ ਮੇਰਾ ਹੈਗਾ ਭਤੀਜਾ ਤੇ ਇਹਨੇ ਗਰੁੱਪ 'ਚ ਵੀ ਪਾਇਆ ਹੈ। ਠੀਕ ਹੈ, ਮੋਬਾਈਲ ਉਹਨਾਂ ਦੇ ਹੱਥੇ ਆ ਗਿਆ ਹੈ। ਠੀਕ ਹੈ, ਇਹਨੂੰ ਬਾਅਦ ਚ ਉਹਨਾਂ ਫੋਨ ਕੀਤਾ ਸਾਢੇ ਨੌ ਵਜੇ ਵੀ ਮੋਬਾਈਲ ਸਾਡੇ ਕੋਲ ਹੈਗਾ ਹੈ ਤੇ ਮੋਬਾਈਲ ਲੈ ਜਾ, ਵੀ ਇਹ ਇੱਥੇ ਫੰਨੇ ਵਾਲੇ ਗਏ ਆ। ਠੀਕ ਹੈ, ਇਹ ਉੱਥੇ ਗਿਆ ਹੈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਲੰਘ ਗਿਆ ਹੈ। ਵਾਪਸੀ ਉਹਨਾਂ ਨੇ ਫਿਰ ਫੋਨ ਕਰਤਾ ਵੀ ਇੱਥੇ ਆ ਜਾ, ਅਹ ਪਿੰਡ ਆਪਣੇ ਦੁਕਾਨ ਤੇ, ਇੱਥੇ ਮੋਬਾਈਲ ਹੈ। ਤੇ ਇਹ ਵਾਪਸ ਆਇਆ ਹੈ, ਉਹਨਾਂ ਪਹਿਲੇ ਮਨਸੂਬਾ ਬਣਾਇਆ ਸੀ ਤੇ ਉਹ ਗਲ ਪੈ ਗਏ ਨੇ। ਉਹਨਾਂ ਦੇ ਹੱਥੇ ਕਿਰਪਾਨਾਂ ਐ, ਮਤਲਬ ਕਿ ਗੰਡਾਸੀਆਂ ਤੁਸੀਂ ਹਰੇਕ ਚੀਜ਼ ਹੈਗੀ ਸੀ। ਉਹਨਾਂ ਨੇ ਇਹਦੇ ਸਿਰ ਤੇ, ਪੈਰਾਂ ਤੇ, ਕੰਡ ਤੇ, ਹਰੇਕ ਚੀਜ਼ ਤੇ ਸੱਟਾਂ ਲਾਈਆਂ ਨੇ। ਆਲੇ ਵੱਲੋਂ ਮ- ਮਤਲਬ ਬਹੁਤ ਕੁੱਟਿਆ।
ਕਿੰਨੇ ਕੁ ਜਣੇ ਹੈਗੇ?
ਉਹ ਬਾਰਾਂ ਤੇਰਾਂ ਜਣੇ ਸੀ।
ਕਾਰਨ ਕੀ ਬਣਿਆ?
ਕਾਰਨ ਕੁਛ ਨਹੀਂ ਵੀ ਇਹਦਾ ਨਾਂ ਲੈਂਦੇ ਸੀ, ਉਹ ਵੇਚਦੇ ਚਿੱਟਾ। ਠੀਕ ਹੈ, ਅੱਜ ਤੋਂ ਵੀਹ ਸਾਲ ਹੋ ਗਏ ਨੇ ਤੇ ਇਹਦਾ ਨਾਂ ਪਾ ਲਏ ਵੀ ਤੂੰ ਸਾਨੂੰ ਫੜਾਉਣਾ, ਇਹ ਕਰਨਾ, ਉਹ ਕਰਨਾ। ਅੱਜ ਤੱਕ ਅਸੀਂ ਕਿਸੇ ਨੂੰ ਇਹ ਗੱਲ ਨਹੀਂ ਕੀਤੀ ਤੇ ਹਾਂ ਅਸੀਂ ਤੇ ਨਾ ਹੀ ਕੀਤੀ। ਤੇ ਉਹਨਾਂ ਕੋਲ ਪਿਸਤੌਲ, ਰੌਂਦ, ਹਰੇਕ ਚੀਜ਼ ਹੈਗੀ ਹੈ, ਧਮਕੀਆਂ ਵੀ ਦਿੰਦੇ ਨੇ। ਹੁਣ ਰਾਤੀ ਫਿਰ ਧਮਕੀ ਦਿੱਤੀ ਨੇ ਵੀ ਘਰੇ ਆ ਕੇ ਅਸੀਂ ਕੁੱਟਣਾ ਹੁਣ।
ਕਿਹੜੇ ਪਿੰਡ ਦੇ?
ਫੱਤੇ ਵਾਲੇ।
ਇਹ ਕਿਹੜੇ ਪਿੰਡ ਦੇ?
ਫੱਤੇ ਵਾਲੇ।
ਯਾਨੀ ਕਿ ਪਿੰਡ ਦੇ ਨੌਜਵਾਨਾਂ ਨੇ ਪਿੰਡ ਦੇ ਨੌਜਵਾਨ ਨੇ ਕੁੱਟਿਆ?
ਹਾਂਜੀ।
ਤੇ ਮੋਬਾਇਲ ਇਹਦਾ ਗਵਾਚਾ ਸੀ ਤੇ ਮੋਬਾਇਲ ਲੈਣ ਗਿਆ ਏ ਤੇ ਇਹਨੂੰ ਵ- ਜਾ ਕੇ ਬ- ਵੈਸੇ ਹੀ ਬੁਲਾਇਆ ਨੇ ਵੀ ਤੂੰ ਮੋਬਾਇਲ ਲੈ ਜਾ, ਤੇ ਉੱਥੇ ਗਲ ਪੈ ਗਏ।
ਕਿੰਨੇ ਕੁ ਜਣੇ ਗਏ ਸੀ ਤੇ ਕਾਰਨ?
ਦਸ ਜਣੇ ਹੈਗੇ ਸੀ, ਗਿਆਰਾਂ ਜਣੇ।
ਕਾਰਨ?
ਤੇ ਕਾਰਨ ਹੈਗਾ ਸੀ ਮੋਬਾਇਲ ਲੈਣ ਗਿਆ ਤੇ ਬਸ ਉਹਨੂੰ ਚੋ ਖੜੇ ਸੀ, ਕਿਰਪ- ਚਿੱਟਾ ਵੇਚਦੇ ਨੇ ਤੇ ਪਿਸਤੌਲ ਹੈਗੇ ਨੇ ਤੇ ਅਮ, ਕਿਰਪਾਨਾਂ ਹੈਗੀਆਂ ਨੇ, ਕਿਰਪਾਨਾਂ ਮਾਰੀਆਂ ਨੇ, ਗੰਡਾਸੀਆਂ ਮਾਰੀਆਂ ਨੇ ਪੈਰ ਤੇ, ਹੱਥਾਂ ਤੇ, ਕੰਧ ਤੇ ਤੇ ਅਸੀਂ ਮਸਾਂ ਹੀ ਕੱਢ ਕੇ ਵਿੱਚੋਂ ਲਿਆਏ ਹਾਂ।
ਕਿਤੇ ਕਿਤੇ?
ਸਾਡੇ
ਕਾਰਨ ਕੀ ਝਗੜਾ ਇੰਨਾ ਹੋਇਆ ਕਿਉਂ? ਕੀ ਕਾਰਨ ਕੀ ਬਣਿਆ?
ਝਗੜਾ ਬਸ ਅਹ, ਕਹਿੰਦੇ ਸੀ ਵੀ ਇਹ ਸ਼ਿਕਾਇਤ ਲਾਉਂਦਾ ਹੈ, ਚਿੱਟਾ ਵੇਚਦੇ ਵੇਚਦੇ ਆਪ ਤਰ੍ਹਾਂ ਦੇ ਤੇ ਨਾ ਇਹਦਾ ਪਾਤਾ।
ਇੱਕ ਮਮਲੋਟ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਉਹਦੇ ਨਾਲ ਕੁੱਟਮਾਰ ਹੋਈ ਸਰ, ਕੀ ਪੂਰਾ ਮਾਮਲਾ ਸੀ?
ਇਹ ਇੱਕ ਸਾਨੂੰ ਕੰਪਲੇਂਟ ਮਿਲੀ ਹੈ ਮਮਦੋਟ ਏਰੀਆ ਤੋਂ, ਬਲਬੀਰ ਸਿੰਘ ਹੈਗੇ ਉੱਥੋਂ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਕੋਈ ਨਸ਼ਾ ਵੇਚਣ ਵਾਲੇ ਵਿਅਕਤੀਆਂ ਵੱਲੋਂ। ਕੋਈ ਡਰੱਗ ਸਮਗਲਰਸ ਨੇ ਉਹਨਾਂ ਨੂੰ ਕਿਸੇ ਰੰਜਿਸ਼ ਦੀ ਵਜ੍ਹਾ ਨਾਲ ਕੁੱਟਮਾਰ ਕੀਤੀ ਹੈ, ਜਿਸ ਤੇ ਅਸੀਂ ਇਸ ਮੈਟਰ ਨੂੰ ਜਾ ਕੇ ਵੈਰੀਫਾਈ ਕੀਤਾ ਤੇ ਅਸੀਂ ਬਲਬੀਰ ਦੀ ਸਟੇਟਮੈਂਟ ਰਿਕਾਰਡ ਕਰਕੇ ਇਹ ਤੇ ਕਾਰਵਾਈ ਕਰ ਰਹੇ ਹਾਂ। ਜਲਦ ਹੀ ਇਸ ਤੇ ਐਫ ਆਈ ਆਰ ਰਜਿਸਟਰ ਕਰਕੇ ਬੰਦੇ ਨੂੰ ਅਰੈਸਟ ਕੀਤਾ ਜਾਵੇਗਾ।
ਸਰ, ਅਜੇ ਕੋਈ ਇਸ ਮਾਮਲੇ ਤੇ ਕੋਈ ਅਰੈਸਟ ਪਾਈ ਗਈ?
ਨਹੀਂ, ਹਜੇ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਜਿਵੇਂ ਕੇਸ ਰਜਿਸਟਰ ਹੁੰਦਾ, ਨਾਲ ਹੀ ਅਸੀਂ ਬੰਦੇ ਅਰੈਸਟ ਕਰਾਂਗੇ।